ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਤਾਰੇ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਂਦਾ, ਡਿਟੇਲ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਬਾਈ ਜਗਦੀਪ ਸਿੰਘ, ਪਿੰਡ ਤਾਰੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
ਬਾਹਠ ਤਿੰਨ ਛਿਆਨਵੇਂ ਚੁਰਾਸੀ ਸੱਤ ਤਿਹੱਤਰ।
ਠੀਕ ਆ। ਸੂਆ ਵੈੜ ਦਾ ਕਿੰਨਾ ਜੀ?
ਪਹਿਲਣ ਆ ਵੀਰੇ, ਪਹਿਲਣ ਵੱਛੀ ਆ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਅੱਜ ਪੰਜਵਾਂ ਦਿਨ ਆ, ਉਹ ਨਾੜੂਆ ਨਾਲ ਹੀ ਆ।
ਬੱਚਾ ਕੀ ਹੈ ਜੀ?
ਵੱਛਾ ਵੀਰੇ।
ਦੰਦੋਂ ਚੈੱਕ ਕੀਤੀ ਹੈ ਜੀ?
ਦੰਦੋਂ ਨਹੀਂ ਯਾਰ ਕੀਤੀ, ਉਹਦਾ ਦੰਦੀ ਚੋਗੀ, ਉਹ ਦੰਦ ਨਹੀਂ ਵੇਖੇ।
ਜੇਰ ਕੰਪਲੀਟ ਹੈ ਜੀ?
ਜੇਰ ਗਜੂਰ ਦੀ ਸਾਰੀ ਕੰਪਲੀਟ।
ਕਿੰਨਾ ਨੈਟ ਦੁੱਧ ਜੋਖ ਦਾਂਗੇ ਬਾਈ?
ਦੁੱਧ ਨੌਂ ਕਿਲੋ ਬੋਲਾ ਵੀਰੇ।
ਜੋਖ ਦਾਂਗੇ?
ਹਾਂ, ਚਾਰ ਡੰਗ ਚੋਲੇ ਭਲਾ ਕੋਈ ਅਗਲਾ। ਉਹ ਵਾਧੀ ਨੌਂ ਤੋਂ, ਪਰ ਆਪਾਂ ਨੌਂ ਹੀ ਦੱਸਣਾ ਭਰਾ।
ਠੀਕ ਆ।
ਹਾਂ, ਠੰਡੀ ਸੀਲ ਆਪਾਂ ਧਾਰਾਂ ਹੀ ਮਾਰ ਦੇਣੀਆਂ ਵੀਡੀਓ 'ਚ।
ਠੰਡੀ ਸੀਲ ਦੀ ਗਾਰੰਟੀ ਹੈ ਜੀ? ਪਹਿਲਾਂ ਮਾਰ ਦੇ ਕਿ ਪਹਿਲਾਂ ਤੋਰ ਦੇ?
ਹਾਂ, ਪਹਿਲਾਂ ਹੀ ਮਾਰ ਦਿੰਨੇ ਆ ਬਰਾੜ।
ਪਹਿਲਾਂ ਮਾਰ ਦਿਓ ਜੀ, ਕੋਈ ਗੱਲ ਨਹੀਂ।
ਹਾਂ, ਪਹਿਲਾਂ ਹੀ ਮਾਰ ਦਿੰਨੇ ਆ।
ਧਾਰਾ ਮਾਰ ਕੇ ਆਪਾਂ ਚੈੱਕ ਹੀ ਕਰਾ ਦਿੰਨੇ ਆ ਤਾਂ ਕਿ ਦੂਰੋਂ ਨੇੜੋਂ ਕੋਈ ਚੱਲ ਕੇ ਆਵੇ ਤੇ ਅਗਲੇ ਦਾ ਗੇੜਾ ਨਾ ਵੱਜੇ, ਕਿਉਂਕਿ ਜਿਹੜੀ ਇਹ ਬਰੀਡ ਹੁੰਦੀ ਹੈ ਥੋੜੀ ਜਿਹੀ ਐ ਹੁੰਦਾ ਬਈ ਲੋਕਾਂ ਨੂੰ ਠੰਡੀ ਆ।
ਹੋਰ ਹੋਰ ਧਾਰਾਂ। ਹਾਂ, ਧਾਰਾਂ ਮਾਰ ਹੀ ਦਿੰਨੇ ਆ। ਪਰ ਬਰਾੜਾ ਇਹ ਓਪਰਾ ਕਰਦੀਆਂ ਰਹਿੰਦੀਆਂ ਮਾੜਾ ਮੋਟਾ ਯਾਰ, ਓਪਰੇ ਬੰਦੇ ਤੋਂ ਕਰਦੀਆਂ ਇਹ।
ਹੂੰ, ਮਾੜਾ ਮੋਟਾ ਇਹ ਤਾਂ ਕਰਦੀਆਂ ਹੀ ਹੁੰਦੀ ਆ, ਜਾਣੀ ਇਹਨਾਂ ਨੂੰ ਤਾਂ ਬੱਚਾ ਤੇ ਨਿਆਣਾ ਜ਼ਰੂਰੀ ਆ।
ਜ਼ਰੂਰੀ ਜ਼ਰੂਰੀ।
ਹੂੰ, ਐਚ ਐਫ ਤਾਂ ਨਹੀਂ ਕੋਈ ਗੋਲਦੀ, ਉਹਨੂੰ ਤਾਂ ਜਿਵੇਂ ਮਰਜ਼ੀ ਕਰੀ ਚੱਲ।
ਨਾ ਨਾ, ਹਾਂ
ਲਓ
ਲੈ ਪੁੱਤ, ਬੜਾ ਥਣ ਬਹੁਤ ਚੰਗਾ ਲੱਗਾ ਵੱਛੀ ਨੂੰ।
ਹੂੰ,
ਹਾਂ, ਧਾਰਾਂ ਮਖਾਈ ਦੀ ਜੇ ਲੈ
ਦਿਖਾ ਦਿਓ ਜੀ। ਠੀਕ ਹੈ ਜੀ, ਓਕੇ ਜੀ।
ਹਾਂ ਬੜਾ ਉਹ ਕੰਮ ਨਹੀਂ ਆਪਾਂ ਕਹਿ ਕੇ, ਜਿਹੜੀ ਗੱਲ ਹੋਈ ਉਨੀ ਕਹਿ ਕੇ ਦੇਣੀ।
ਕਾਹਨੂੰ ਕਿਸੇ ਦਾ ਗੇੜਾ ਮਰਾਉਣਾ ਹਨਾ।
ਨਾ ਨਾ ਨਾ, ਹਾਂ ਉਹੋ ਜੀ ਹੁੰਦੀ ਆਪਾਂ ਪਹਿਲਾਂ ਹੀ ਦੱਸ ਦੇਣਾ ਸੀ।
ਹੂੰ, ਇਹ ਤਾਂ ਗੱਲ ਹੈਗੀ।
ਸੂਈ ਨੂੰ ਵੀ ਪੰਜਵਾਂ ਦਿਨ ਹੀ ਹੋਇਆ ਅੱਜ ਇਹਨੂੰ।
ਠੀਕ ਆ, ਜਾਣੀ ਬੌਲਾ ਹੀ ਆ ਹਜੇ ਤਾਂ, ਨੈਟ ਤਿਆਰ ਆ।
ਹਾਂ, ਬੌਲਾ ਬੌਲਾ ਬੌਲਾ।
ਠੀਕ ਆ, ਤੋਰ ਦੀ ਵੀਰੇ ਨੂੰ।
ਹਾਂ, ਹੋ ਪਰ ਪਰਾਂ
ਬਾਕੀ ਇਹਦਾ ਗਰਮੀ ਵਾਲਾ ਤੋਹਫਾ ਹੀ ਆ ਦੁੱਧ ਕਰਮ ਵਾਲੇ।
ਬਰਾੜਾ ਗਾਂ ਮੂਰੇ ਰਸੀ ਧੋਣੀ ਆ।
ਹੂੰ, ਮੋੜ ਲਿਆਈ।
ਹਾਂ, ਪਰ ਦੁੱਧ ਇਹਨੇ ਮੈਂ ਵਰਗਾ ਦੇਣਾ ਵਾ, ਮੱਝ ਵਰਗਾ ਮੱਝ।
ਮੱਝ ਵਰਗਾ ਦੇ ਦੇਣਾ। ਕਿੰਨਾ ਕੁ ਪਿਆ ਜੂ ਦੁੱਧ?
ਦੁੱਧ ਬਰਾੜਾ ਦਸ ਗਿਆਰਾਂ ਕਿਲੋ ਨੂੰ ਕੀ ਕਹਿੰਦਾ, ਜਿਹੜੀ ਨੌਂ ਕਿਲੋ ਬੌਲੇ ਤੋਂ ਸਟਾਰਟਿੰਗ।
ਹੂੰ, ਐਵੇਂ ਆਪਾਂ ਪੰਦਰਾਂ ਕਹਿ ਕੇ ਦੇ ਦਿੱਤੇ ਉਹਦਾ ਫਾਇਦਾ ਨਹੀਂ।
ਨੌ ਨਾ ਪੰਦਰਾਂ ਨਹੀਂ, ਆਪਾਂ ਪੈਸੇ ਉਨੇ ਕੁ ਲੈਣੇ ਜਿੰਨਾ ਦਸ ਕਿਲੋ ਦੁੱਧ ਦੇ।
ਹੂੰ, ਦਸ ਕਿੱਲੋ ਦੁੱਧ ਦੇ ਕਿੰਨੇ ਰੁਪਈਏ ਜਾਇਜ਼?
ਹਾਂ ਬੜਾ ਤੀਹ ਹਜ਼ਾਰ ਚੋਂ ਮਾਨ ਤਾਂ ਨਹੀਂ ਹੋਣਾ।
ਤੀਹ ਹਜ਼ਾਰ ਚੋਂ ਨਹੀਂ ਦੇਣੀ।
ਹਾਂ, ਦੇਣੀ ਨਹੀਂ ਤੀਹ ਦੀ ਕਿਸੇ ਨੇ ਹੋਈ।
ਨੌ ਨੌ ਕਿੱਲੋ ਬੌਲੀ ਵੀ ਆ ਥੱਲੇ।
ਥਣ ਦੇਖ ਸੱਟਿਆ ਹੁਣ ਉਹਨੇ ਪਸਮਾ ਕੇ। ਬੌਲੀ ਬੌਲੀ ਸੀਲ ਠੰਡੀ ਮੱਝ ਵਰਗੀ, ਇਹ ਚੋਣ ਲੱਗਾ ਲੱਤ ਵੀ ਨਹੀਂ ਕਰਦੀ।
ਠੀਕ ਹੈ ਜੀ। ਅੱਛਾ, ਫੁੱਲ ਗਾਰੰਟੀ ਆ।
ਹਾਂ, ਫੁੱਲ ਗਾਰੰਟੀ, ਚੋ ਕੇ ਲਈ ਜਾਵੇ ਦੋ ਡੰਗਲ ਆ ਬਾਈ ਯਾਰ।
ਹੂੰ, ਇਹ ਤਾਂ ਗੱਲ ਹੈਗੀ, ਇਹ ਤਾਂ ਗੱਲ ਸੂਈ ਵੀ ਆ, ਤਸੱਲੀ ਕਰਕੇ ਲੈ ਕੇ ਜਾਵੇ।
ਇਹ ਕਿਹੜਾ ਗੱਭਣਾ ਵੀ ਆਪਾਂ ਝੂਠ ਬੋਲਣਾ ਵਾ, ਸੂਈ ਆ, ਅਗਲਾ ਤਸੱਲੀ ਕਰਕੇ ਲਈ ਜਾਵੇ ਆਪਦੀ। ਹਾਂ ਹਾਂ ਹਾਂ।
ਤੇ ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।